ਲੈ ਵੀ ਸਾਰੀ ਸੰਗਤ ਕਹਿੰਦਾ ਸਾਜਿਆਂ ਨਾਲ ਉਹਦੇ ਤਾੜੀਆਂ ਮਾਰੋ, ਕਿਆ ਬਾਤ ਆ, ਵਾਹ ਬਈ। ਜਿਉਂਦੇ ਰਹੋ ਪੁੱਤ, ਬਾਬਾ ਤੁਹਾਨੂੰ ਕਹਿੰਦਾ ਵੱਡੀ ਉਮਰ ਲਾਵੇ, ਕਿਰਪਾ ਰਹੇ। ਹਾਂ ਬਈ, ਪੁੱਛੋ ਵੇ ਸਾਰੇ ਘਰ ਦੀ ਬਾਬਤ, ਪੁੱਛੋ ਵੇ ਸਾਰੇ ਘਰ ਦੀ ਬਾਬਤ, ਆਪੋ ਆਪਦੀ ਜਗ੍ਹਾ ਦੀ ਖੜ ਜਾਓ, ਉਰਾਂ ਆਉਣ ਦੀ ਲੋੜ ਨਹੀਂ ਹੈਗੀ। ਪਹਿਲੀ ਵਾਰ ਆਏ ਹੁਣ ਓਏ, ਆਪੋ ਆਪਣੀ ਜਗ੍ਹਾ ਤੇ।
ਜੈ ਹੋ।
ਮੇਰੀ ਆਵਾਜ਼ ਬਹੁਤ ਵੱਡੀ ਆ, ਮੈਂ ਆਪੇ ਨਾ ਬੋਲ ਦੂੰ। ਹਾਂ ਬਈ, ਇੱਕ, ਦੋ, ਓ ਸੌਰੀ ਵੀਰੇ, ਮੈਂ ਵਿੱਚ ਹੀ ਗਿਣ ਮੈਂ ਤਾਂ। ਤੂੰ ਕਿੱਧਰ ਚੱਲਿਆ?
ਇਹ ਤਾਂ ਉਹੀ ਖੜਾ ਹੋਇਆ।
ਤੇਰਾ ਭਲਾ ਹੋਏ, ਹੁਣ ਸਵਾਲ
ਹਾਂ।
ਲੈ ਪਿੰਡ ਦਾ ਦੋ, ਇੱਕ ਮਿੰਟ ਭਰਾ ਬਣ ਕੇ ਪਿੰਡ ਪੁੱਛ ਲੈਣਾ ਦੋ। ਆ ਤੇਰਾ ਪਿੰਡ ਕਿਹੜਾ ਓਏ? ਅਟਾਲ ਮੇਰਾ। ਹਾਂ ਭੈਣੇ, ਹੈਂ? ਕੇਲੋ? ਹਾਂ। ਭੈਣੀ। ਹਾਂ ਭੈਣੇ। ਤਪੇ ਤੋਂ। ਹਾਂ ਭੈਣੇ। ਤਪੇ ਤੋਂ। ਇੱਧਰ ਤੂੰ ਹੀ ਪੁੱਛ ਲੈ ਭਾਈ ਬਣ ਕੇ ਯਾਰ।
ਹਾਂਜੀ।
ਉਹ ਉੱਧਰੋਂ ਪੁੱਛ ਲੈ।
ਹੈ ਜੀ, ਸੋਹੀਆਂ ਤੋਂ ਜੀ।
ਸੋਹੀਆਂ ਤੋਂ। ਲੈ ਵੀ ਆ ਜਾ।
ਬਰਨਾਲਾ। ਆ ਜਾਓ ਬਾਈ।
ਬੋਲਦਾ ਔਖਾ ਹੋ ਗਿਆ।
ਲੈ ਵੀ ਬਾਹਰ ਮੁੰਡਾ ਕਿਹਦਾ ਗਿਆ ਹੋਇਆ?
ਉਹ ਜਾਂਦਾ।
ਬਾਹਰ ਹੱਥ ਖੜਾ ਕਰ ਦਿਓ। ਬਾਹਰ ਮੁੰਡਾ ਕਿਹਦਾ ਗਿਆ ਹੋਇਆ? ਤੁਹਾਡਾ ਗਿਆ ਹੋਇਆ? ਆ ਜਾ ਫਿਰ। ਤੁਹਾਡਾ ਗਿਆ ਹੋਇਆ? ਆ ਜਾ ਫਿਰ।
ਬਹਿ ਜਾਓ ਜੀ ਸਾਰੇ ਆਪਣੀ ਆਪਣੀ ਜਗ੍ਹਾ।
ਬਾਕੀ ਬਹਿ ਜਾਓ। ਹਾਂ, ਹੋਰ ਕਿਹੜਾ ਦੀ ਓਏ? ਇੱਥੇ ਹੀ ਖੜ ਜਾ ਬੇਬੇ, ਹਾਲੇ ਤਾਂ ਤੁਸੀਂ ਦੋ ਹੋ ਗਏ, ਹਲੇ ਇਹਨਾਂ ਚ ਵੀ ਸੱਟਣਾ ਪਊ। ਹਾਂ, ਲੈ ਵੀ ਬੇਬੇ, ਅੱਜ ਕਾ ਹੋਏ ਇਧਰ ਮੇਰੇ ਯਾਰ।
ਮਾਤਾ ਜੀ ਉਹਦਾ
ਸੋਡੇ ਤੇ ਸੋਡੇ ਕਲੇਸ਼ ਕਿਹਦੇ ਘਰੇ ਪੈਂਦਾ? ਸੋਡੇ ਪੈਂਦਾ ਕਿ ਸੋਡੇ ਪੈਂਦਾ? ਭੱਜ ਭੱਜ ਕੌਣ ਜਾਂਦਾ? ਤੁਸੀਂ ਜਾਂਦੇ ਹੋ? ਪਿੱਛੀ ਪਿੱਛੀ ਆਪੋ ਆਪਦੀ ਜਗ੍ਹਾ ਤੇ ਜਾਓ ਭਾਈ ਬਣ ਕੇ। ਲੈ ਬੇਬੇ, ਫਿਰ ਉਹਨੂੰ ਕਹਾਂ ਆ ਜਾ।
ਹਾਂ
ਲੈ ਬਾਈ ਬਣ ਕੇ, ਬੋਲਿਓ ਨਾ।
ਆ ਬਾਈ ਬਣ ਕੇ ਇੱਧਰ ਹੋ ਜਾ ਯਾਰ।
ਲੈ ਬੇਬੇ, ਪਿੰਡ ਦੱਸ ਤੇਰਾ ਕਿਹੜਾ ਹੈ?
ਮੇਰਾ ਪਿੰਡ ਲਵਾਈ ਆ ਬਾਬਾ।
ਹੈਂ?
ਲਵਾਈ ਕੇ।
ਇੱਕ ਬਾਗਾ ਪੁਰਾਣਾ, ਜਿੱਥੇ ਆਪਾਂ ਇੱਧਰ ਗਏ ਤੇ
ਲੈ ਭਾਈ।
ਮੋਗੇ, ਮੋਗੇ ਕੋਲੇ।
ਲੰਗਿਆਂ ਨੇ ਕਿ ਨਹੀਂ?
ਹਾਂ ਹਾਂ, ਨਗਾਏ ਕੋਲੇ।
ਨਗਾਏ ਕੋਲੇ। ਤੁਹਾਡਾ ਜੱਦੀ ਪਿੰਡ ਹੈ? ਹਾਂਜੀ। ਤੁਹਾਡੇ ਬਾਹਰ ਕੌਣ ਗਿਆ ਹੋਇਆ ਇਹ?
ਗਿਆ ਨਹੀਂ, ਜਾਣਾ।
ਜਾਣਾ ਹੈ। ਹਾਂਜੀ ਬਾਬਾ ਜੀ, ਕਲੇਸ਼ ਤੁਹਾਡੇ ਘਰੇ ਪੈ ਜਾਂਦਾ ਹੈ? ਲੈ ਜੇ ਤਾਂ ਕੋਈ ਗੱਲ ਤਾਂ ਹਾਂ ਭਰਦੀ, ਜੇ ਨਹੀਂ ਤਾਂ ਜਵਾਬ ਦੇ ਦੀ ਵੀ ਬਾਬਾ ਇਹ ਨਹੀਂ।
ਲੈ
ਨਾਲ ਤੇਰੇ ਕੌਣ ਆਇਆ?
ਭੈਣ ਤਿੰਨ ਜਣੀਆਂ ਆਈਆਂ।
ਨਾ ਸਾਰਿਆਂ ਨੂੰ ਨੀ, ਟੱਬਰ ਨੂੰ ਬੁਲਾਉਣਾ ਆਪਾਂ ਨੇ। ਜਿਹੜਾ ਕੋਈ ਤੇਰੇ ਘਰ ਬਾਰੇ ਜਾਣਦਾ ਉਹਨੂੰ ਬੁਲਾ ਲਾ ਨਾਲ।
ਇਹ ਤਾਂ ਮੇਰੀ ਭੈਣ।
ਕੋਈ ਬੁਲਾ ਲਾ। ਇਹਨਾਂ ਦੀ ਬੋਲੀ ਤੁਸੀਂ ਉਹ ਸਮਝੋ ਭਾਈ, ਮੇਰੇ ਹਿਸਾਬ ਤੋਂ ਬਾਹਰ ਆ ਗਈ।
ਬਾਘੇ ਪੁਰਾਣੇ।
ਲੈ ਬਾਈ ਮੰਨ ਕੇ ਹੁਣ ਚੁੱਪ ਕਰ ਜਿਓ, ਹੱਥ ਬੰਨ੍ਹ ਕੇ ਬੇਨਤੀ ਆ। ਤੁਹਾਡੇ ਗੁੱਸਾ ਕਿਹਨੂੰ ਆਉਣ ਲੱਗ ਜਾਂਦਾ? ਇਹ ਸਾਰਿਆਂ ਨੂੰ ਆਉਂਦਾ ਹੈ।
ਸਾਰਿਆਂ ਨੂੰ ਹੀ ਆਉਂਦਾ ਬਾਬਾ।
ਐਂ ਦੇਖੀ, ਐਂ ਜੇ ਹੱਥ ਕਿਹਦੇ ਕਰਦੇ ਨੇ?
ਸਾਰਿਆਂ ਦੇ ਕਰਦੇ ਬਾਬਾ।
ਤੁਹਾਡੇ ਘਰੇ ਆ ਕੇ ਖੜ ਗਿਆ ਬਾਬਾ ਜੰਡਾਂ ਵਾਲੀ ਸਰਕਾਰ, ਜਿਹਨੂੰ ਬਾਬਾ ਖੇਤਪਾਲ ਗਿਆ, ਤੁਸੀਂ ਮੰਨਦੇ ਹੋ?
ਆ ਜੈ ਹੋ, ਆ ਜਾਓ ਭਾਈ।
ਜੈ ਹੋ। ਬੇਬੇ, ਗੁੱਸਾ ਜ਼ਿਆਦਾ ਤੈਨੂੰ ਵੀ ਚੜਨ ਲੱਗ ਜਾਂਦਾ ਹੈਗਾ ਹੈ। ਮੇਰੇ ਵਾਂਗੂ ਆਸਰ ਜਾਂ ਕਿਹਨੂੰ ਹੋਣ ਲੱਗ ਜਾਂਦਾ ਤੁਹਾਡੇ? ਤੂੰ ਹੀ ਐ ਬਾਬੇ ਖੇਤਪਾਲ ਨੂੰ ਤੂੰ ਹੀ ਮੰਨਦੇ ਆ। ਪੁੱਛ ਹੁਣ ਸ਼ਾਰਟਕਟ ਕੱਢਾਂ ਕਿ ਡਾਇਰੈਕਟ ਕੱਢਾਂ, ਉਹ ਦੱਸ ਦੇ। ਡਾਇਰੈਕਟ ਹੀ ਆਉਣ ਦੇ ਲੈ ਹੁਣ ਫਿਰ ਤੂੰ ਸਾਹਮਣੇ ਕਹਿ।
ਆਜੋ।
ਬੇਬੇ ਪੜ੍ਹੀ ਹੋਈ ਐ?
ਹਲੇ
ਅਨਪੜ੍ਹ ਹਾਂ ਕੁੜੀਏ?
ਮੇਨ ਦਾ ਲੈਵਲ ਖੋਲ ਦੋ ਵੀਰੇ।
ਤੂੰ ਪੜ੍ਹੀ ਹੋਈ ਐ ਭੈਣੇ?
ਹਲ ਮੇਨ ਦਾ ਲੈਵਲ ਮੈਂ ਕੋਰਸ
ਭੈਣੇ ਮੇਰੇ ਵਾਂਗੂ ਬੋਲ ਭੈਣੇ, ਮੇਰਾ ਪੀਟਰ ਜਿੰਨਾ ਜ਼ੋਰ ਲੱਗਿਆ, ਤੂੰ ਕਹਿੰਦੀ ਦੱਸੋ, ਇੰਨਾ ਕਿਹੜਾ ਥੋੜੀ ਕੁਛ ਹੋਊਗਾ ਭੈਣੇ, ਉੱਚਾ ਬੋਲ। ਪੜ੍ਹੇ ਹੋਏ ਹੋ ਥੋੜਾ ਮੋਟਾ ਅੱਖਰਾਂ ਦਾ ਪਤਾ ਨਾ? ਸੱਸੇ ਤੇ ਨਾਮ ਦੱਸੋ ਕਿਹਦਾ ਪੈਂਦਾ ਹੈ?
ਜੋੜ ਕੇ ਤਾਂ ਪੜ ਲੈਂਦੀ ਹੋਊਗੀ, ਸੱਸੇ ਤੇ ਨਾਮ ਕਿਹਦਾ ਪੈਂਦਾ ਭੈਣੇ?
ਫਟਾਫਟ ਆ ਇੱਕ ਮਾਈਕ ਇਹਨਾਂ ਨੂੰ ਫੜਾਇਓ ਬਾਈ।
ਆਹੀ ਲੈ ਲਓ।
ਕੋਈ ਗੱਲ ਨੀ, ਤੁਸੀਂ ਰੱਖੋ, ਹੈਗਾ ਮੈਂ, ਕੋਈ ਗੱਲ ਨੀ। ਸੱਸੇ ਤੇ ਨਾਂ ਕਿਹਦਾ ਪੈਂਦਾ ਹੈ? ਹੋਰ ਕਿਹੜਾ ਬੇਬੇ ਸਾਡੇ ਘਰੇ ਪਊ? ਬੋਲੋ। ਹੈਗਾ ਤੁਹਾਡੇ ਘਰੇ ਹੋਵੇ, ਤੁਹਾਡੇ ਸਰੀਕੇ ਦੇ ਵਿੱਚ ਹੋਵੇ, ਤੁਹਾਡੇ ਪਰਿਵਾਰ ਦੇ ਵਿੱਚ ਹੋਵੇ।
ਘਰੇ ਤਾਂ ਇਹਨਾਂ ਦੇ ਵੀਰੇ ਹੈ ਨਹੀਂਗਾ ਕੋਈ ਤੇ ਮੈਨੂੰ ਪਰਿਵਾਰ ਹੋਰ ਇਹਨਾਂ ਦਾ ਪਤਾ ਨਹੀਂ।
ਹੋਰ ਤੁਹਾਨੂੰ ਪਤਾ ਨਹੀਂਗਾ। ਚਲੋ ਹੁਣ ਨੌ ਹੀ ਬੋਲਣਾ ਪਊ ਫਿਰ ਸਿੱਧਾ, ਜੇ ਤੁਹਾਨੂੰ ਪਤਾ ਹੀ ਨਹੀਂ ਹੈਗਾ ਜਾਣੇ। ਠੀਕ ਹੈ,
ਘਰੇ ਤਾਂ ਕਿਸੇ ਦਾ ਨਹੀਂ।
ਕੋਈ ਗੱਲ ਨਹੀਂ। ਸਰਬਜੀਤ ਕੌਣ ਸੀ ਇਹ? ਸਰਬਜੀਤ ਕੌਣ ਸੀ ਇਹ?
ਸਰਬਜੀਤ ਕੌਣ ਸੀ ਬੀਬੀ ਇਹ?
ਉਹ ਸਾਡੀ ਭਰਜਾਈ ਸੀ।
ਤੁਹਾਡੀ ਭਰਜਾਈ ਦੀ ਕਾਹਤੇ ਪੈ ਗਿਆ ਪਹਿਲਾਂ ਤਾਂ ਇਹ ਦੱਸੋ।
ਜੈ
ਸੱਸੇ ਦੀ ਪੈ ਗਿਆ?
ਹੈ
ਸੱਸੇ ਦੀ ਪੈ ਕੇ ਮੈਂ ਗਲਤ ਬੋਲ ਗਿਆ?
ਸੱਚੀ ਦੀ ਹੈ ਜੀ।
ਅੱਛਾ
ਸਕੂਲ ਦੇ ਮੂੰਹ ਦੀ ਲੱਗਿਆ ਹੁੰਦਾ ਮੇਰੇ।
ਹਾਂ, ਕੌਣ ਹੈ ਇਹ?
ਉਹ ਸਾਡੀ ਭਰਜਾਈ ਸੀ, ਉਹਨਾਂ ਦਾ ਤਲਾਕ ਹੋ ਗਿਆ 10 ਸਾਲ।
ਦੱਸਣਾ ਬਸ ਇੰਨੇ ਹੀ ਪੁੱਛ ਵੀ ਕੌਣ ਆ, ਉਦੋਂ ਗਾਹਾਂ ਨਾ ਬੋਲੀ। ਬਸ ਤੁਹਾਡੀ ਬਹੂ ਸੀ।
ਜੀ ਬਾਬਾ।
ਕਹਿ ਕੁੜੀ ਆ।
ਹਲੋ।
ਜੈ ਹੋ ਬੇਬੇ। ਤੁਹਾਡੇ ਦੋ ਵਿਆਹ ਕਿਹਦੇ ਹੋਏ ਸੀ? ਇਹ ਤੁਹਾਡੇ ਦੋ ਵਿਆਹ ਕਿਹਦੇ ਹੋਏ ਸੀ? ਤੁਹਾਡੀ ਸੱਸ ਦੇ ਹੋਏ ਸੀ। ਆ ਰਿੰਕੂ ਬਾਈ, ਜਿਹੜਾ ਤੂੰ ਮੈਨੂੰ ਮਾਈਕ ਪਹਿਲਾਂ ਫੜਾਇਆ ਸੀ, ਹੈਗਾ ਤੇਰੇ ਕੋਲੇ? ਆ ਬੇਬੇ ਨੂੰ ਫੜਾ ਮਾੜਾ ਜਿਹਾ ਇੱਧਰ। ਠੀਕ ਹੈ ਬਾਬਾ ਜੀ, ਇਹਦੀ ਸੱਸ ਤੇ ਹੋਈ ਸੀ। ਇਹ ਬਾਬੇ ਖੇਤਪਾਲ ਦਾ ਤੁਸੀਂ ਬੱਕਰਾ ਦਿੰਦੇ ਹੋ?
ਨਹੀਂ ਬਾਬਾ, ਹੁਣ ਹੀ ਮੰਨਣ ਲੱਗੇ, 2 ਸਾਲ ਹੋ ਗਏ। ਪਹਿਲਾਂ ਤੇ ਇਹਦਾ ਮੰਨਦਾ ਹੀ ਨਹੀਂ ਸੀ ਕੋਈ ਵੀ, ਮੈਂ ਹੀ ਮੰਨਣ ਲੱਗੀ।
ਠੀਕ ਹੈ, ਤੇਰਾ ਗੁਰੂ ਮੰਨਿਆ ਹੋਇਆ?
ਕਿਹਦਾ?
ਮੇਰਾ ਤਾਂ ਮੰਨਿਆ ਬੇਬੇ, ਤੇਰਾ ਪੁੱਛਿਆ।
ਨਹੀਂ ਬਾਬਾ, ਮੈਂ ਮੰਨਿਆ ਨਹੀਂ ਹਜੇ।
ਠੀਕ ਹੈ। ਇੱਕ ਤੇਥੋਂ ਬਿਨਾ ਪੌਣ ਕਿਹਦੇ ਚੱਲਦੀ ਸੀ ਇਹ?
ਹੋਰ ਤਾਂ ਨਹੀਂ ਬਾਬਾ ਮੈਨੂੰ ਪਤਾ, ਮੇਰੇ ਤੇ ਚੱਲਦੀ।
ਤੇਥੋਂ ਬਿਨਾ ਪੌਣ ਹੋਰ ਕਿਹਦੇ ਚੱਲਦੀ ਸੀ ਇਹ?
ਹੋਰ ਤਾਂ ਬਾਬਾ ਮੈਨੂੰ ਪਤਾ ਨਹੀਂ।
ਠੀਕ ਹੈ, ਆ ਫੜਾਓ ਜੀ।
ਜੈ।
ਨਹੀਂ ਬੇਬੇ, ਤੁਹਾਡੇ ਆਉਂਦੀ ਆ ਪੁਰਾਣੀ ਗੱਦੀ ਤੁਰੀ, ਪੁਰਾਣੀ ਬਾਬਾ ਖੇਤਪਾਲ ਤੁਰਿਆ ਆਉਂਦਾ ਹੈਗਾ। ਤੁਹਾਡੇ ਪਹਿਲਾਂ ਇਲਮ ਚੱਲਦਾ ਇਹ, ਬਾਅਦ 'ਚ ਤੇਰੇ ਚੱਲਣ ਲੱਗਿਆ ਇਹ। ਤੁਹਾਡੇ ਲੱਗਦੀ ਹੈ ਕਟਵੀਂ ਸੁੱਖ, ਬਾਬੇ ਖੇਤਪਾਲ ਦਾ ਤੁਹਾਡੇ ਬੱਕਰਾ ਬਣਾ ਕੇ ਲੱਗਦਾ ਹੈ।
ਜੈ।
ਇਹ ਐ ਨਹੀਂ ਰੱਖਣਾ ਬੇਬੇ, ਬੋਲ ਚ।
ਉਹ ਚਲਾ ਦੇ ਤੂੰ, ਬੋਲੋ ਤੂੰ ਇੱਧਰ ਆ ਜਾ।
ਬੋਲੋ।
ਹਾਂ ਬਾਬਾ, ਲੱਗਦਾ।
ਤੈਂ ਲਾਇਆ ਬੇਬੇ?
ਨਹੀਂ ਬਾਬਾ, ਮੈਂ ਨਹੀਂ ਲਾਇਆ।
ਹੈ?
ਨਹੀਂ ਲਾਇਆ।
ਜੇ ਲਾ ਲੈਣਾ ਵੀਰ ਕਿਰਪਾ ਕਰਦੇ, ਬਾਬਾ ਖੇਤਪਾਲ ਤੁਹਾਡੇ ਘਰੇ ਕਿਰਪਾ ਕਰਦੇ। ਠੀਕ ਹੈ, ਤੁਹਾਡਾ ਮੁੰਡਾ ਬਾਹਰ ਵਗ ਜੇ, ਕੰਮ ਤੁਹਾਡੇ ਬਣੇ, ਤੁਹਾਡੇ ਘਰੇ ਕਲੇਸ਼ ਬੰਦ ਹੋ ਜੇ, ਤੂੰ ਲਾ ਬਾਬੇ ਦਾ ਬੱਕਰਾ ਲਾਵੇਂ। ਪੱਕੀ ਗੱਲ ਹੈ? ਤੁਹਾਡੇ ਲੱਤ ਟੁੱਟ ਗਈ, ਕਿਹਦੀ ਟੁੱਟ ਗਈ?
ਸਾਡੇ ਘਰ ਵਾਲੇ ਦੀ।
ਤੇਰੇ
ਜੈ ਹੋ।
ਜੈ ਹੋ ਬੇਬੇ। ਤੁਹਾਡੇ ਰੋਣ ਨੂੰ ਮਨ ਕਿਹਦਾ ਕਰਦਾ ਇਹ?
ਰਿੰਕੂ, ਨਾਲ ਤਾਂ ਕੀਬੋਰਡ ਖੋਲ ਦੇ, ਕੀਬੋਰਡ।
ਤੇਰੇ ਹੀ ਕਰਦਾ ਹੈਗਾ? ਠੀਕ ਹੈ। ਬੇਬੇ, ਤੁਹਾਡੇ ਆਪਰੇਸ਼ਨ ਕਿਹਦਾ ਹੋਇਆ ਸੀ ਇਹ?
ਮੇਰੇ ਕੋਲ ਧਿਆਨ ਕਰਨਾ।
ਮੇਰੇ ਹੀ ਹੋਏ ਬਾਬਾ।
ਤੇਰੇ ਹੀ ਹੋਇਆ ਸੀਗਾ?
ਕੋਈ ਨਹੀਂ ਬਾਈ।
ਸੰਗੀ ਨਾਲ ਜੇ ਨਹੀਂ ਗੱਲ ਤਾਂ ਜਵਾਬ ਦੇ ਦੀ, ਕੋਈ ਚੱਕਰ ਨਹੀਂ। ਠੀਕ ਹੈ। ਤੁਹਾਡੇ ਆਊਟਕਾਸਟ ਦੇ ਵਿੱਚ ਵਿਆਹ ਕਿਹਦਾ ਹੋਇਆ ਸੀਗਾ? ਹੁਣ ਬੋਲਣਾ ਪਊਗਾ ਪੂ, ਮਿੱਠਾ ਜਿਹਾ ਮੂੰਹ ਨਾ ਕਰ ਭੈਣ ਬਣ ਕੇ। ਤੁਸੀਂ ਉਹ ਕਹੇ ਵੀ ਡਾਇਰੈਕਟ ਦੱਸ,
ਜੈ ਹੋ।
ਮੈਂ ਤਾਂ ਸ਼ਾਰਟਕਟ ਦੱਸ ਦਿੰਦਾ, ਤੁਸੀਂ ਉਹ ਛੇੜਿਆ ਮੈਨੂੰ। ਐ ਸਹੀ ਹੈ, ਸਹੀ ਹੈ। ਕਹਿ।
ਆ ਜਾ ਵੀ।
ਠੀਕ ਹੈ। ਉਹਨਾਂ ਨੂੰ ਇੱਥੇ ਹੀ ਦਾ ਪਤਾ ਹੈ ਕੌਣ ਦੇ ਨਹੀਂ, ਤੁਸੀਂ ਦੱਸੋਗੇ ਭੈਣੇ ਨੇ। ਨਾ ਨਾ, ਹੁਣ ਨਹੀਂ ਜਾਂਦਾ ਬਾਬਾ। ਲੈ ਕੁੜੀਏ, ਤੇਰਾ ਕੰਮ ਹੋ ਜਾਊਗਾ ਬਣ। ਇੱਕ ਤਾਂ ਮੰਨ ਲਓ ਬਾਬੇ ਖੇਤਪਾਲ ਨੂੰ, ਠੀਕ ਹੈ ਕੁੜੀਏ, ਇੱਕ ਤਾਂ ਉਹ ਲਾਲਾਂ ਪੀਰ ਦੀ ਸੁੱਖ ਤੁਹਾਡੇ ਰੋਟ ਲੱਗਦਾ, ਤੁਹਾਡੇ ਸਾਰੇ ਟੱਬਰ ਜੀ ਖੇਡੀ ਜਾਂਦਾ ਹੈ।
ਜੈ।
ਮੈਨੂੰ ਨਹੀਂ ਸੁਣਦਾ, ਮੈਨੂੰ ਸਾਰਿਆਂ ਨੂੰ ਸੁਣ ਰਿਹਾ ਹੈਗਾ।
ਠੀਕ ਹੈ, ਦੇ ਦਿਆਂਗੇ ਰੋਟ।
ਪਹਿਲਾਂ ਮੈਂ ਇਹ ਪੁੱਛਿਆ ਵੀ ਤੁਹਾਡੇ ਸਾਰੇ ਟੱਬਰ 'ਚ ਪੌਣ ਦਾ ਰੰਗ ਰਹਿੰਦਾ ਕਿ ਨਾ ਰਹਿੰਦਾ ਹੈਗਾ?
Hello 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 hello.
ਹੈ, ਪੱਕੀ ਗੱਲ ਆ? ਕਿਰਨਾ ਤੇਰੀ ਕੀ ਲੱਗਦੀ ਆ? ਕਹਿ।
ਆ ਜਾ ਬਈ, ਹੱਥ ਨਾ ਠੀਕ।
ਦਰਾਣੀ ਆ ਮੇਰੀ ਬਾਬਾ।
ਇਹ ਤਾਂ ਪੜਾ।
ਕਿਰਨਾ ਤੇਰੀ ਕੀ ਲੱਗਦੀ ਆ?
ਦਰਾਣੀ ਆ ਬਾਬਾ ਮੇਰੀ।
ਕਿਰਨਾ ਤੇਰੀ ਕੀ ਲੱਗਦੀ ਆ? ਮੈਂ ਰਾਣੀ ਨਹੀਂ ਪੁੱਛਿਆ, ਉਹ ਕਹਿ ਦੋ।
ਦਰਾਣੀ ਆਈ, ਦਰਾਣੀ।
ਦਰਾਣੀ ਜੀ।
ਅੱਛਾ, ਮੈਂ ਹੋ ਜਾਏਗਾ ਫਿਰ ਭਾਈ।
ਆ ਜਾ ਬਈ।
ਹੋ ਕੰਨੀ ਮੁੰਦਰਾਂ ਬਾਬੇ ਨੂੰ ਤੇਰੇ ਲੈਣ ਹੁਲਾਰੇ, ਲੱਗਦੇ ਮੇਰੇ ਬਾਬਲਾ ਤੇਰੇ ਬੋਲ ਪਿਆਰੇ ਨੇ। ਜਾਣੀ ਸੀ ਬਣ ਕੇ ਭੋਲੀ ਚੜ ਗਈ ਜਵਾਨੀ। ਆ ਬਾਬਾ ਰੌਲ ਬਣ ਜਾਏ ਨੀ ਮੇਰੇ ਦਿਲ ਦਾ ਜਾਨੀ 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 ਜਾਨੀ। ਜਿਉਂਦਾ ਰਹਿ ਪੁੱਤ ਓਏ। ਬਾਬਾ ਤੇਰੇ ਤੇ ਕਿਰਪਾ ਰੱਖੇ, ਬਾਬਾ ਰੌਲ ਤੇਰੇ ਤੇ ਕਿਰਪਾ ਰੱਖੇ।
ਜੈ ਵਾਦੀ।
ਲੈ ਬੇਬੇ, ਟਾਈਮ ਹੋ ਗਿਆ ਜ਼ਿਆਦਾ, ਦੇਖਾਂ ਨੇ ਲੰਮੀ ਪੁੱਛਾ ਲਿਜਾ ਨਹੀਂ ਸਕਦੇ। ਇੱਕ ਤਾਂ ਮੰਨ ਲਾ ਬਾਬੇ ਖੇਤਪਾਲ ਨੂੰ ਤੁਹਾਡੇ ਘਰੇ ਕਿਰਪਾ ਹੋ ਜੂ, ਸੋਟੀ ਤਾਂ ਸਾਰੀ ਉਹ ਦਾਲ ਕਾਲੀ ਐ।
ਐਵੇਂ ਹੀ ਆ ਬਾਬਾ, ਐਵੇਂ ਹੀ ਆ ਬਾਬਾ, ਐਵੇਂ ਹੀ ਆ ਮੈਂ ਕਿਹਾ।
ਕੀ ਕਹਿੰਦੀ ਇਹ?
ਹਾਂਜੀ, ਇਹੀ ਹੈਗਾ ਦੇ।
ਐ ਐ?
ਐਵੇਂ ਹੀ ਹੈ ਜੀ।
ਠੀਕ ਹੈ। ਕਿਸੇ ਨੂੰ ਮੁੰਦੀ ਫੜਾਤੀ, ਕਿਸੇ ਨੂੰ ਫੜਾਤਾ ਛੱਲਾ।
ਹਾਂ।
ਬੋਲ ਭਾਈ ਆਂਦਾ ਜਾਂਦਾ।
ਲਾਲਾ ਵੀਰ ਰਹਿ ਗਿਆ ਕੱਲਾ।
ਹਾਂ।
ਕਹਿ
ਆ ਜਾਓ ਬਈ। ਵਾਹ ਬਾਬਾ ਜਾਂਦਾ ਰਹੇ।
ਏ ਆਓ ਚਿੱਟਾ ਦਾ ਚਾਦਰਾ ਤਾਣ ਕੇ ਸੌਂ ਗਿਆ ਵਿੱਚ ਜਾ ਮਲੇਰ ਦੇ, ਨੀਂਦ ਆਈ ਕਹਿਰ ਦੀ, ਸੁੱਤਾ ਨੀ ਜਾਗਦਾ, ਅੱਖ ਨੀ ਫੇਰਦਾ। ਮਾਰ ਜਵਾਵਾ ਕਰਾ ਦੇ ਓ ਸਾਈਂ, ਕਰਾ ਦੇ ਓ ਸਾਈਂ, ਚੰਡੀਗੜ੍ਹ ਸੂਰ
ਹਾਂ।
ਤੁਹਾਡੇ ਫੀਮ ਕੌਣ ਖਾਂਦਾ ਸੀ? ਤੁਹਾਡੇ ਫੀਮ ਕੌਣ ਖਾਂਦਾ ਸੀ? ਬੇਬੇ, ਤੁਹਾਡੇ ਫੀਮ ਕੌਣ ਖਾਂਦਾ ਸੀ? ਤੂੰ ਮੁੱਕਰ, ਮੈਂ ਦੱਸੂ।
ਨਹੀਂ, ਮੈਨੂੰ ਪਤਾ ਹੀ ਨਹੀਂ ਬਾਬਾ, ਹੁਣ ਤਾਂ ਮੈਂ ਵੀ ਖਾ ਲਈ।
ਜਾ।
ਫਿਰ ਹੋਰ ਕੀ ਆ?
ਹੁਣ ਮੈਂ ਖਾਂਦੀ ਆ।
ਸਹੀ ਹੈ, ਓਕੇ ਆ। ਇੱਕ ਲਾਲ ਜਿਹੇ ਨਗੋਟਿਆਂ ਨੂੰ ਬਣਾ ਲਾ। ਤੈਨੂੰ ਪਤਾ ਕੌਣ ਆ ਉਹ?
3200 ਦੇ ਦੇ। 3200।
ਕੌਣ ਹੈ?
ਹਨੂਮਾਨ ਜੀ।
ਹਾਂ ਹਾਂ।
ਬਾਬੇ ਹਨੂਮਾਨ ਜੀ ਨੂੰ ਤੁਸੀਂ ਮੰਨਦੇ ਹੋ?
ਜਾ।
ਹੁਣ ਇਹ ਤੋਂ ਸੰਗ ਲੱਗਦੀ ਹੈ ਬੇਬੇ।
ਇਹ ਮੈਂ ਪਾੜ ਤਾਂ ਸੁਪਨੇ 'ਚ ਹੀ ਆਈ।
ਆ ਤੇਰਾ ਭਲਾ ਹੋ ਜੇ।
ਆ ਜਾਓ।
ਜਾਂ ਬਾਬੇ ਹਨੂਮਾਨ ਜੀ ਨੂੰ ਮਨਾ ਲੈ, ਤੁਹਾਡੇ ਘਰੇ ਕਿਰਪਾ ਹੋ ਜੂ, ਤੁਹਾਡਾ ਮੁੰਡਾ ਬਾਹਰ ਵੀ ਵਗ ਜੂਗਾ, ਤੁਹਾਡੇ ਕੰਮ ਵੀ ਬਣਨ ਲੱਗ ਜਾਣਗੇ। ਪਰ ਗੁੱਸਾ ਨਾ ਕਰੋ ਮੇਰੀ ਗੱਲ ਦਾ, ਤੁਸੀਂ ਨੇ ਕਿਹਾ ਵੀ ਡਾਇਰੈਕਟ ਦੱਸ ਦੇ, ਕਿਉਂ ਬਈ? ਮੈਂ ਸ਼ਾਰਟਕਟ ਰੱਖ ਰਿਹਾ ਸੀਗਾ। ਤੁਹਾਡੇ ਮਾਮਲੇ ਖਾਸੇ ਭਖੇ ਹੋਏ ਨੇ ਬੇਬੇ, ਚਾਹੇ ਮੁੰਡੇ ਦੇ ਲਾ ਲਓ, ਚਾਹੇ ਕੁੜੀਆਂ ਦੇ ਲਾ ਲਓ ਕਿਸੇ ਦੇ, ਮੈਨੂੰ ਇਸ ਗੱਲ ਦਾ ਪਤਾ। ਠੀਕ ਹੈ ਨਾ? ਮੰਨ ਕੇ ਚਲੋ ਜਿਹਨੂੰ ਆਪਾਂ ਕਹਦੇ ਵੀ ਜਾਣਾ ਸੁਨਾਮ ਨੂੰ ਸੀਗਾ, ਬਾਗੇ ਬਕਸੇ ਵਿੱਚ ਦੀ ਸ਼ੌਟੀ ਮਾਰ ਗਿਆ ਗੱਲ ਇਹ ਮੈਂ, ਠੀਕ ਹੈ ਨਾ? ਸਹੀ ਗੱਲ ਹੈ ਨਾ? ਹਾਂ, ਕਦੇ ਕਿਸੇ ਦਾ ਰੌਲਾ ਪੈ ਗਿਆ ਸ਼ਾਮ ਪਿੱਛੇ, ਕਿਸੇ ਦਾ ਪੈ ਗਿਆ ਛੱਲੇ ਪਿੱਛੇ, ਇਹ ਕੰਮ ਕਰੋ ਬੰਦ, ਬਾਬੇ ਖੇਤਪਾਲ ਨੂੰ ਮੰਨੋ, ਤੁਹਾਡੀ ਬੱਲੇ ਬੱਲੇ ਹੋ ਜਾਊਗੀ। ਠੀਕ ਹੈ? ਟੇਕੋ ਸਾਜੇ ਨੂੰ ਸਰਵੇ ਮੱਥਾ, ਬੇੜੇ ਪਾਰ ਨੇ। ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ
ਜੀ ਬਾਬਾ।